ਮੈਂ ਵੀਡੀਓ ਕੁੰਦਰੇ ਤੇ ਪਾਈ ਸ਼ਿਲਪਾ ਸ਼ੈਟੀ ਦੇ ਘਰ ਵਾਲੇ ਤੇ, ਤੇ ਦੁੱਖ ਸਾਡੇ ਕਿਸੇ ਪੰਜਾਬੀ ਨੂੰ ਲੱਗ ਗਿਆ ਤੇ ਉਹ ਫੋਨ ਕਰਕੇ ਗਾਲਾਂ ਕੱਢਦਾ। ਉਹ ਮੈਨੂੰ ਕਹਿੰਦਾ ਹੈ ਕਿ ਤੂੰ ਆਪਣੇ ਘਰ ਵਾਲੇ ਨੂੰ ਛੱਡ ਕੇ ਚਲ ਗਿਆ ਤੇ ਤੂੰ ਸਾਂਭੀ ਨਹੀਂ ਗਈ। ਇਸ ਬੰਦੇ ਨੂੰ ਪੁੱਛਿਆ ਜਾਵੇ, ਜਿਹੜੇ ਕੁੰਦਰੇ ਦੀਆਂ ਜੁੱਤੀਆਂ ਚੱਕੀ ਫਿਰਦਾ, ਇਹ ਵੀ ਤਾਂ ਪਹਿਲੀ ਨੂੰ ਛੱਡ ਕੇ ਆਇਆ, ਇਹ ਸ਼ਹਿਰ ਤੈਨੂੰ ਕਿਉਂ ਦੀਂਹਦਾ? ਜੇ ਤੁਹਾਡੇ ਨਾਲ ਕੋਈ ਲੇਡੀ ਗੱਲ ਕਰਦੀ ਹੈ ਤੇ ਤੁਸੀਂ ਉਹਨੂੰ ਗਾਲਾਂ ਪਰੋਸ ਰਹੇ ਹੋ, ਗਾਲਾਂ ਕੱਢ ਰਹੇ ਹੋ, ਤੁਹਾਡੀ ਆਪ ਦੀ ਔਕਾਤ ਤਾਂ ਚੰਗੀ ਨਹੀਂ, ਜਿਹੜੀ ਸਿਰ ਤੇ ਦਸਤਾਰ ਰੱਖੀ ਹੈ ਇਹਦੀ ਸ਼ਰਮ ਕਰ ਲਓ। ਚੈਨਲਾਂ ਤੇ ਵੀਡੀਓ ਦੇ ਵਿੱਚ ਤੁਸੀਂ ਕਿੱਡੇ ਮਿੱਠੇ ਹੋ ਕੇ ਬੋਲਦੇ ਹੋ, ਪਰ ਤੁਹਾਡੀਆਂ ਕਰਤੂਤਾਂ ਇਸ ਰਿਕਾਰਡਿੰਗ ਦੇ ਵਿੱਚ ਪਈਆਂ। ਜਿੱਦਣ ਤੁਸੀਂ ਪੂਛ ਚੱਕੋਗੇ ਉਦਣ ਗੱਲ ਕੀਤੀ ਜਾਊਗੀ। ਤੇ ਬਾਕੀ ਜਿਹੜੀਆਂ ਗੱਲਾਂ ਕਹੀਆਂ ਇਸ ਬੰਦੇ ਨੇ ਉਹਦਾ ਨਿਤਾਰਾ ਅੱਜ ਕਰਦਾ। ਹੈਲੋ, ਸਤਿ ਸ਼੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਤੇ ਥੋੜੇ ਦਿਨ ਪਹਿਲਾਂ ਕੁੰਦਰੇ ਤੇ ਇੱਕ ਵੀਡੀਓ ਪਾਈ ਸੀ, ਉਹ ਆਪਾਂ ਉਹ ਵੀਡੀਓ ਪਾਈ ਕਿ ਜਿਹੜਾ ਕਿਸੇ ਨੇ ਵੀ ਕੁਝ ਨਹੀਂ ਬੋਲਿਆ ਕਿ ਭਾਈ ਜਿਹੜਾ ਬੰਦਾ ਮੁੰਬਈ ਦੇ ਵਿੱਚ ਆ ਸਭ ਕੁਝ ਕਰਕੇ ਕਰਤੂਤਾਂ ਤੇ ਪੰਜਾਬ ਆ ਕੇ ਉਹਦੇ ਸਿਰ ਤੇ ਪੱਗ ਰੱਖ ਦਿੰਦੇ ਆ। ਉਹ ਚੀਜ਼ ਦੇਖ ਕੇ ਮੈਨੂੰ ਕੋਈ ਬੰਦਾ ਮੈਸੇਜ ਪਾਉਂਦਾ ਹੈ, ਜਿਹੜਾ ਬੰਦਾ ਕਿ ਮੈਨੂੰ ਕਿਸੇ ਸਮੇਂ 'ਚ ਬਾਈ ਜੀ ਬਾਈ ਜੀ ਕਰਦਾ ਹੁੰਦਾ ਸੀ ਤੇ ਇੱਜ਼ਤ ਦਿੰਦਾ ਸੀ। ਮੈਨੂੰ ਉਹਦੇ ਤੇ ਕੋਈ ਐਦਾਂ ਕਿੰਤੂ ਪਰੰਤੂ ਨਹੀਂ ਸੀ, ਸ਼ੱਕ ਵੀ ਨਹੀਂ ਸੀ, ਕਿਉਂਕਿ ਮੈਨੂੰ ਪਤਾ ਹੈ ਕਿ ਇਹ ਲੋਕ ਸਟੈਂਡ ਬਹੁਤ ਛੇਤੀ ਛੱਡਦੇ ਆ। ਕਿਉਂਕਿ ਜਦੋਂ ਇੱਕ ਦਿਨ ਜਸਵੰਤ ਭਾਜੀ ਹੈ ਕਾਮੇਡੀਅਨ ਪੰਜਾਬ ਦੇ, ਲੁਧਿਆਣੇ ਉਹਨਾਂ ਦੇ ਵਿਆਹ 'ਚ ਮੈਂ ਗਿਆ ਸੀ ਤੇ ਉੱਥੋਂ ਜਦੋਂ ਮੈਂ ਨਿਕਲਿਆ ਤੇ ਮੈਨੂੰ ਉਹੀ ਬੰਦਾ ਟੱਕਰਿਆ ਜਿਹਦੀ ਮੈਂ ਗੱਲ ਕਰ ਰਿਹਾ, ਜਿਹੜਾ ਕਿ ਕੁੰਦਰੇ ਦੀ ਵੀਡੀਓ ਦੇਖ ਕੇ ਮੈਨੂੰ ਗਾਲਾਂ ਕੱਢ ਰਿਹਾ ਫੋਨ ਕਰਕੇ ਤੇ ਮੈਨੂੰ ਹਾਈ ਹੈਲੋ ਕਰਦਾ। ਉਹਦੀ ਰੂੜ ਭਾਸ਼ਾ ਥੋੜੀ ਜਿਹੀ ਹੁੰਦੀ ਪਹਿਲਾਂ ਨਾਲੋਂ, ਜਿੱਦਾਂ ਬਾਈ ਜੀ ਬਾਈ ਜੀ ਕਰਦਾ ਉਦਾਂ ਨਹੀਂ। ਤੇ ਚੱਲ ਪਏ ਕਹਿੰਦਾ, ਜਦੋਂ ਮੈਂ ਥੋੜਾ ਅੱਗੇ ਜਾਂਦਾ ਉਹ ਠਹਾਕਾ ਲਾ ਕੇ ਹੱਸਦਾ। ਪਰ ਜਦੋਂ ਅਸੀਂ ਆਪਣੇ ਪਾਰਕਿੰਗ ਵਿੱਚੋਂ ਗੱਡੀ ਲੈ ਕੇ ਨਿਕਲਦੇ ਆ, ਮੇਰੇ ਨਾਲ ਇੱਕ ਮੁੰਡਾ ਹੁੰਦਾ ਤੇ ਉਹ ਦੇਖਦਾ ਪਿੱਛੇ ਮੁੜ ਕੇ ਤੇ ਇਹਨਾਂ ਦੀ ਬੂਥੀ ਦੇਖਣ ਵਾਲੀ ਹੁੰਦੀ ਆ। ਉਹ ਕਹਿੰਦਾ ਗੱਡੀ ਦੇਖ ਕੇ ਇਹਨਾਂ ਦੀ ਐਸੀ ਤੈਸੀ ਫਿਰ ਗਈ। ਪਹਿਲਾਂ ਉਹਨਾਂ ਨੂੰ ਐ ਲੱਗਿਆ ਵੀ ਕੰਮ ਨਹੀਂ ਕਰਦਾ, ਰੁਲਿਆ ਫਿਰਦਾ ਹੋਊਗਾ। ਹੁਣ ਜਦੋਂ ਇਹਨੇ ਮੈਸੇਜ ਪਾਇਆ ਮੈਨੂੰ, ਮੈਸੇਜ ਪਾ ਕੇ ਕੁੰਦਰੇ ਦੀ ਵੀਡੀਓ ਦੇਖ ਕੇ ਤੇ ਡਿਲੀਟ ਕਰਤਾ। ਮੈਂ ਕਿਹਾ ਚਲੋ ਚੰਗਾ ਕਰਤਾ, ਡਿਲੀਟ ਕਰਤਾ। ਉਹਨਾਂ ਨੇ ਮੈਨੂੰ ਮੈਸੇਜ ਪਾਇਆ, ਕਹਿੰਦਾ ਕਿ ਕਿਸੇ ਦੇ ਖਿਲਾਫ ਬੋਲਣਾ ਬਹੁਤ ਸੌਖਾ ਹੁੰਦਾ। ਮੈਂ ਉਹਨੂੰ ਜਵਾਬ ਪਾਇਆ ਕਿ ਕਿਸੇ ਲਈ ਚਮਚਾਗਿਰੀਆਂ ਕਰਨੀਆਂ ਸੌਖੀਆਂ ਤੇ ਕਿਸੇ ਲਈ ਖਿਲਾਫ ਬੋਲਣਾ ਸੌਖਾ ਆ, ਆਪਣਾ ਆਪਣਾ ਤਰੀਕਾ ਆ। ਉਹਨੇ ਮੈਨੂੰ ਫੋਨ ਕੀਤਾ ਤੇ ਮਾਂ ਭੈਣ ਦੀਆਂ ਗਾਲਾਂ ਕੱਢਣ ਲੱਗ ਪਿਆ। ਮੈਂ ਜਦੋਂ ਉਹਨੂੰ ਪੁੱਛਿਆ ਵੀ ਤੇਰੀ ਜਾਤ ਕੀ ਆ, ਤੇ ਮੈਨੂੰ ਕਹਿੰਦਾ ਤੂੰ ਆਪਣੀ ਔਕਾਤ ਤੇ ਆ ਗਿਆ। ਮੈਂ ਉਹਦੀ ਜਾਤ ਇਸ ਕਰਕੇ ਇਸ ਕਰਕੇ ਪੁੱਛੀ ਕਿ ਜਿਹੜਾ ਬਾਈ ਜੀ ਬਾਈ ਜੀ ਹਾਂਜੀ ਹਾਂਜੀ ਕਰਦਾ ਹੁੰਦਾ ਸੀ ਮੈਨੂੰ, ਤੇ ਅੱਜ ਉਹ ਪਰਦੇ ਤੇ ਵੀ ਚੈਨਲਾਂ ਤੇ ਵੀ ਬਹੁਤ ਮਿੱਠਾ ਬਣਦਾ, ਤੇ ਉਹ ਬੋਲ ਕਿੱਦਾਂ ਰਿਹਾ। ਮੈਂ ਉਹਨੂੰ ਗਾਲਾਂ ਤਾਂ ਨਹੀਂ ਕੱਢੀਆਂ, ਪਰ ਮੇਰੇ ਮੂੰਹੋਂ ਉਹਨੂੰ ਬਦਦੁਆ ਨਿਕਲੀ, ਪਰ ਜਿਹਦਾ ਕਿ ਮੈਨੂੰ ਹੁਣ ਵੀ ਦੁੱਖ ਹੈ।
ਉਹ ਜਦੋਂ ਇਹ ਗੱਲਾਂ ਕਰਦਾ ਹੈ, ਉਹਨੂੰ ਤਾਂ ਮੈਂ ਕੁਛ ਨਹੀਂ ਕਿਹਾ, ਮੈਂ ਤਾਂ ਕੁੰਦਰੇ ਬਾਰੇ ਗੱਲ ਕੀਤੀ ਹੈ। ਪਰ ਇਹ ਲੋਕ ਉਹ ਨੇ ਜਿਹੜੇ ਜਦੋਂ ਆਏ ਇਸ ਲਾਈਨ 'ਚ ਤੇ ਇਹਨਾਂ ਦੇ ਸਿਰ ਤੇ ਕੋਈ ਜੁੱਤੀਆਂ ਵੀ ਰੱਖ ਗਿਆ ਤੇ ਕੁਸਕੇ ਨਹੀਂ। ਪਰ ਇਹਨਾਂ ਗੱਲਾਂ ਹੋਣ ਦੇ ਵਿੱਚ ਉਹਨੇ ਇੱਕ ਗੱਲ ਕੀਤੀ ਕਿ ਜੀਡੀ ਕਰਕੇ ਇੱਕ ਬੰਦਾ ਆ, ਇੱਕ ਬੇਅੰਤ ਮੁੰਡਾ ਹੈ ਪੰਜਾਬ ਦਾ, ਉਹ ਕਿਤੇ ਵੀ ਚਾਹਣ ਮੇਰੇ ਨਾਲ ਲਾਈਵ ਬਹਿ ਕੇ ਗੱਲ ਕਰਨ। ਇਹ ਕਹਿੰਦਾ ਤੂੰ ਉਹਨਾਂ ਦੇ ਪੈਸੇ ਖਾ ਕੇ ਭੱਜ ਗਿਆ। ਮੈਂ ਸੀਨਾ ਠੋਕ ਕੇ ਨਾਂ ਲੈ ਕੇ ਗੱਲ ਕਰਦਾ, ਆ ਜਾਣ ਕਰਨ ਗੱਲ, ਕਈ ਰਿਸ਼ਤੇਦਾਰ ਦੇ ਮੂਹਰੇ ਬੁਰੇ ਪੈ ਜਾਣੇ। ਇਹ ਜਿਹੜੇ ਜੀਡੀ ਦੀ ਗੱਲ ਕਰਦਾ, ਉਹ ਬੰਦਾ ਮੈਨੂੰ ਦੇਵ ਖਰੋੜ ਬਾਰੇ ਬਹੁਤ ਗੱਲਾਂ ਕਰਦਾ ਹੁੰਦਾ ਸੀ। ਅੱਜ ਮੈਨੂੰ ਲੱਗਦਾ ਕਿ ਦੇਵ ਖਰੋੜ ਹੋ ਸਕਦਾ ਗਲਤ ਨਾ ਹੋਵੇ। ਮੈਨੂੰ ਦੇਵ ਖਰੋੜ ਬਾਰੇ ਕਈਆਂ ਨੇ ਵੀਡੀਓ ਪਾਉਣ ਲਈ ਕਿਹਾ, ਜਦ ਮੈਂ ਪ੍ਰੋਪਰ ਕਿਸੇ ਲਈ ਨਹੀਂ ਜਾਣਦਾ ਤਾਂ ਮੈਂ ਨਹੀਂ ਪਾਉਂਦਾ। ਉਹ ਦੇਵ ਖਰੋੜ ਦੇ ਨਾਲ ਉਸ ਜੀਡੀ ਨੇ ਫਿਲਮ ਕੀਤੀ ਸੀ ਕੋਈ, ਕਾਲਜੀ ਗੇਟ ਪਹਿਲਾਂ ਨਾਂ ਰੱਖ ਲਿਆ, ਉਹ ਵਿਕਦੀ ਨਹੀਂ ਸੀ, ਉਹ ਮੇਰੇ ਨਾਲ ਮੁੰਬਈ ਆ ਗਿਆ। ਇਹ ਜਿਹਦਾ ਸਾਢੇ ਤਿੰਨ ਲੱਖ ਰੁਪਇਆ ਮੈਨੂੰ ਭਾਈ ਸਾਹਿਬ ਕਹਿੰਦੇ ਮੈਂ ਖਾ ਕੇ ਚਲਾ ਗਿਆ, ਉਹ ਇੱਥੇ ਇੱਕ ਹੋਟਲ ਹੈ, ਗੈਸਟ ਹਾਊਸ ਸੌਰੀ, ਉੱਥੇ ਛੱਡ ਕੇ ਚਲ ਗਏ। ਉਹਨਾਂ ਦਾ ਟੈਬ ਰਹਿ ਗਿਆ ਇੱਥੇ, ਪੈਸੇ ਨਹੀਂ ਨਹੀਂ ਹੋਟਲ ਦੇ ਦਿੱਤੇ, ਉਹ ਮੈਂ ਕਿਸੇ ਤੋਂ ਮੰਗਾ ਕੇ ਦਿੱਤੇ। ਉਹ ਟੈਬ ਮੈਂ ਪੰਜਾਬ ਦੀਪ ਹੈ ਇੱਕ, ਉਹਦੇ ਕੋਲ ਛੱਡਤਾ, ਉਹਨਾਂ ਨੂੰ ਗਾਂਹ ਨਹੀਂ ਪਹੁੰਚਾਇਆ। ਉਹਦਾ ਮੈਂ ਕਿੱਥੋਂ ਖਾ ਗਿਆ ਹੋਇਆ। ਹੁਣ ਜੀਡੀ ਨੂੰ ਮੈਂ ਫੋਨ ਲਾਉਣਾ, ਮੈਸੇਜ ਪਾਉਣਾ, ਉਹ ਜਵਾਬ ਨਹੀਂ ਦੇ ਰਿਹਾ, ਉਹਦੇ ਭਰਾ ਨੂੰ ਵੀ ਪਾਏ। ਇਹ ਬੰਦਾ ਦੂਜਿਆਂ ਦੀਆਂ ਗੱਲਾਂ ਕਰਦਾ ਕਿ ਮੈਂ ਉਹਦੇ ਨਾਲ ਖਾ ਗਿਆ। ਮੈਂ ਨਾ ਇਸ ਕਰਕੇ ਨਹੀਂ ਇਸ ਬੰਦੇ ਦਾ ਲੈ ਰਿਹਾ ਕਿਉਂਕਿ ਇਹ ਬੰਦੇ ਨਾਲ ਜਦੋਂ ਮੈਂ ਦੋ ਚਾਰ ਵਜੇ ਦੇ ਘਰੇ ਗਿਆ, ਇਹ ਬੰਦੇ ਨੇ ਮੈਨੂੰ ਰੋਟੀ ਖਾਧੀ ਬਿਨਾਂ ਜਾਣ ਨਹੀਂ ਦਿੱਤਾ। ਮੈਂ ਇਹਦਾ ਨਮਕ ਖਾਧਾ। ਮੈਂ ਹਰਾਮ ਕਰਨ ਵਾਲਿਆਂ ਚੋਂ ਹੈ ਨਹੀਂ। ਇਹ ਕੀ ਹੈ, ਇਹ ਕਿੱਦਾਂ ਬੋਲਿਆ? ਮੇਰੇ ਤੋਂ ਮੇਰੀ ਵਾਈਫ ਨੇ ਫੋਨ ਫੜ ਲਿਆ, ਉਹ 'ਚ ਵੀ ਇਹ ਬਕਵਾਸ ਕਰੀ ਗਿਆ, ਗਾਲਾਂ ਕੱਢੀ ਗਿਆ। ਮੇਰੇ ਕੋਲ ਰਿਕਾਰਡਿੰਗ ਹੈ, ਰਿਕਾਰਡਿੰਗ ਉਦੋਂ ਪਾਉਂਗਾ ਜਦੋਂ ਇਹ ਬਾਹਲਾ ਉੱਪਰ ਹੋ ਜਾਊਗਾ ਇਹ ਤੋਂ, ਜਦੋਂ ਕੁਝ ਬੋਲੂਗਾ। ਪਰ ਮੈਂ ਇਹਦੇ ਬਾਰੇ ਕੁਝ ਨਹੀਂ ਬੋਲਣਾ ਚਾਹੁੰਦਾ, ਮੈਂ ਨਾਂ ਨਹੀਂ ਹੱਲੇ ਇਸ ਦਾ ਲੈ ਰਿਹਾ। ਪਰ ਇਹਨੂੰ ਦੁੱਖ ਕੀ ਲੱਗਿਆ? ਜਾਂ ਫਿਰ ਇਹਨਾਂ ਨੇ ਕੁੰਦਰੇ ਨੂੰ ਇਹ ਕਹਿ ਕੇ ਬੁਲਾਇਆ ਸੀ ਕਿ ਅਸੀਂ ਤਾਂ ਇੱਕ ਨੇਪਾਲ ਦੇ ਬੰਦੇ ਨੂੰ ਖਾਲਸਾ ਬਣਾਤਾ, ਤੈਨੂੰ ਜਥੇਦਾਰ ਬਣਾ ਦਾਂਗੇ, ਪੈਸੇ ਹੈਗੇ ਤੇਰੇ ਕੋਲ। ਤੇ ਉਹ ਮੈਂ ਵਿੱਚ ਬੋਲ ਦਿੱਤਾ ਤਾਂ ਬੁਰਾ ਲੱਗ ਗਿਆ ਇਹਨਾਂ ਨੂੰ। ਉਹ ਤਾਂ ਇਹ ਦੱਸ ਸਕਦੇ ਆ ਨਾ, ਗੱਲ ਮੈਂ ਗਲਤ ਕੋਈ ਨਹੀਂ ਕੀਤੀ। ਇਹ ਫਿਰ ਕਹਿਣ ਲੱਗ ਪਏ ਸਾਡੇ ਨਾਲ ਐ ਕਰ ਗਿਆ। ਭਾਈ ਮੈਂ ਕਿਸੇ ਦੇ ਵਿਆਹ ਨਹੀਂ ਜਾਂਦਾ, ਇਹਨਾਂ ਦੇ ਵਿਆਹ ਤੇ ਤਾਂ ਗਿਆ ਮੈਂ। ਬਹਾਨੇ ਲਾਉਣ ਨੂੰ ਫਿਰ ਛੋਟੇ ਛੋਟੇ ਮਿਹਣੇ ਨਹੀਂ ਹੁੰਦੇ, ਉਹ ਮਾਰਨ ਲੱਗ ਪਿਆ ਰੋਟੀਆਂ ਦੇ। ਚਲੋ ਕੋਈ ਗੱਲ ਨਹੀਂ, ਉਹਦੀ ਉਹ ਹਿਸਾਬ ਕਿਤਾਬ ਫਿਤਰਤ ਹੈ, ਪਰ ਮੈਂ ਫਿਰ ਵੀ ਉਹਨਾਂ ਬਹਿਸ ਨਹੀਂ ਕਰਨੀ ਚਾਹੁੰਦਾ। ਬਾਅਦ ਚ ਮੈਸੇਜ ਕਰਦਾ ਰਿਹਾ, ਫੋਨ ਕਰਦਾ ਰਿਹਾ, ਮੈਂ ਨਹੀਂ ਕੀਤਾ। ਮੇਰੇ ਮੂੰਹੋਂ ਜਿਹੜੀ ਬਦਦੁਆ ਨਿਕਲੀ ਉਹ ਰੱਬ ਕਰੇ ਪੂਰੀ ਨਾ ਹੋਵੇ। ਇੱਕ ਮੁੰਬਈ ਦੇ ਵਿੱਚ ਬੰਦਾ ਸੀ ਸੋਨੂ, ਉਹ ਸੋਨੂ ਜਾਣਦਾ ਵਿਚਾਰਾ, ਉਹਦੇ ਨੇ ਉਹ ਤੋਂ ਮੈਂ ਪੈਸੇ ਲੈਣੇ ਸੀ, ਉਹਨੂੰ ਕੁਛ ਗੱਲ ਕਹਿਤੀ ਤਾਂ ਮੇਰੇ ਮੂੰਹੋਂ ਨਿਕਲ ਗਿਆ ਸੀ ਵੀ ਜਾ ਕੱਫਣ ਪਾ ਲਈ ਨਾ ਪੈਸਿਆਂ ਦਾ। ਜਦੋਂ ਚਾਰ ਪੰਜ ਸਾਲ ਬਾਅਦ ਮੈਂ ਉਹਨੂੰ ਮਿਲਿਆ ਨਾ, ਉਹਦਾ ਭਰਾ ਵੀ, ਉਹਦੇ ਘਰ ਵਾਲੀ ਵੀ, ਉਹਦਾ ਬੱਚਾ ਨਹੀਂ ਰਹੇ ਸੀ, ਸਿਰਫ ਮਾਂ ਦੇ ਨਾਲ ਸੀ ਉਹ। ਮੈਨੂੰ ਅੱਜ ਵੀ ਉਹ ਗੱਲ ਦਾ ਦੁੱਖ ਹੈ। ਪਰ ਇਹ ਲੋਕ ਕਿਸੇ ਕੁੰਦਰੇ ਲਈ ਜਿਹਨੇ ਕਰਤੂਤ ਕੀਤੀ ਤਾਂ ਮੈਂ ਬੋਲਿਆ, ਕੁੰਦਰੇ ਨੂੰ ਤੁਸੀਂ ਬੋਲ ਨਹੀਂ ਸਕਦੇ ਹੈਂ।
ਕੁੰਦਰੇ ਨੇ ਕਰਤੂਤ ਕੀਤੀ, ਮੈਂ ਤਾਂ ਬੋਲਿਆ, ਮੈਂ ਆਪਣੇ ਕੋਲੋਂ ਬਣਾ ਕੇ ਤੇ ਬੋਲਿਆ ਨਹੀਂ। ਫਿਰ ਮੈਨੂੰ ਕਹਿ ਰਿਹਾ ਦਲਜੀਤ ਕਿੱਥੇ ਆ, ਫਲਾਨਾ ਕਿੱਥੇ ਆ, ਤੇਰੇ ਪੱਲੇ ਕਹਿੰਦਾ ਕੀ ਆ? ਮੇਰੇ ਪੱਲੇ ਭਾਈ ਸਾਹਿਬ ਉਹ ਆ ਜਿਹੜਾ ਤੁਹਾਡੇ ਪੱਲੇ ਨਹੀਂ ਹੈਗਾ, ਹਨਾ? ਮੇਰੇ ਨਾਲ ਗਲਤੀਆਂ ਕੀਤੀਆਂ, ਮੇਰੇ ਨਾਲ ਧੋਖੇ ਕੀਤੇ ਵੱਡੇ ਵੱਡੇ ਸਟਾਰਾਂ ਨੇ, ਮੈਂ ਨਾਂ ਲੈ ਰਿਹਾ। ਕਿਸੇ ਦੇ ਪਿਛਵਾੜੇ ਤੇ ਖਾਜ ਕਿਉਂ ਹੁੰਦੀ ਬਈ? ਕਿਸੇ ਨੂੰ ਪ੍ਰੋਬਲਮ ਕੀ ਆ? ਮੈਂ ਵੀ ਉਸ ਜਗ੍ਹਾ ਤੇ ਆ ਕੇ ਚਪੇੜੇ ਕੀ ਬਹੁਤ ਕੁਝ ਕਰ ਸਕਦਾ, ਹਨਾ? ਮੈਂ ਇੱਕ ਖਤਮ ਹੈ ਇੱਕ ਤਰ੍ਹਾਂ ਦਾ ਬੰਦਾ, ਮੇਰੇ ਹੱਥੋਂ ਤੁਸੀਂ ਨਾ ਕੁਝ ਗਲਤ ਕਰ ਲਿਓ ਜਾਂ ਮੈਨੂੰ ਕੁਝ ਕਰਕੇ ਆਪਦੇ ਜਵਾਕ ਨਾ ਰੋਲ ਲਿਓ। ਭੁੱਖੇ ਮੰਗਦੇ ਫਿਰਨਾ ਉਹਨਾਂ ਵਿਚਾਰਿਆਂ ਨੇ, ਸਮਝੇ? ਜਿਹੜਾ ਟੂਣ ਟਕਾਰੇ ਜਿਹਾ ਕਰਕੇ ਕਮਾਉਣੇ, ਕਮਾ ਲਓ। ਚੱਲਣੇ ਕਿੰਨੇ ਕੇ ਪ੍ਰੋਜੈਕਟ ਤੁਹਾਨੂੰ ਹੀ ਪਤਾ, ਮੈਨੂੰ ਹੀ ਪਤਾ ਹੈ, ਹਨਾ? ਗਲਤ ਫਹਿਮੀਆਂ 'ਚ ਨਾ ਰਹੋ। ਕ੍ਰੋਧ ਮੇਰੇ ਮਨ 'ਚ ਬਹੁਤ ਹੈ ਉਹਨਾਂ ਲਈ ਆ ਜਿਨ੍ਹਾਂ ਦੀਆਂ ਗੱਲਾਂ ਕਰਦੇ। ਲਾਓ ਚੈਨਲ ਤੇ ਲਿਆਓ, ਬੈਠੀਏ ਫੇਰ ਕਰਦੇ ਗੱਲ। ਦੇਵ ਖਰੋੜ ਲਈ ਮੈਂ ਇਸ ਕਰਕੇ ਨਹੀਂ ਬੋਲਿਆ ਕਿਉਂਕਿ ਦੇਵ ਖਰੋੜ ਉਦੋਂ ਵੀ ਸ਼ਾਇਦ ਗਲਤ ਨਾ ਹੋਵੇ, ਜੀਡੀ ਨੇ ਫਿਲਮ ਬਣਾਈ ਸੀ, ਜੀਡੀ ਉਹ 'ਚ ਹੀਰੋ ਸੀ। ਇਹ ਬੰਦਾ ਨਾ ਪ੍ਰਮੋਸ਼ਨ ਲਈ ਆਇਆ, ਨਾ ਇਹਨੇ ਮਦਦ ਕੀਤੀ ਉਹਦੀ, ਉਹ ਜੀਡੀ ਦੀ। ਤੇ ਜੀਡੀ ਦੀ ਫੋਟੋ ਨਹੀਂ ਸੀ, ਮੈਂ ਤਾਂ ਨਹੀਂ ਲਾ ਸਕਿਆ। ਤੇ ਕੁੰਦਰੇ ਕਰਕੇ ਇਹ ਜਿਹੜਾ ਬੰਦਾ ਬੋਲਿਆ, ਇਹਦੀ ਫੋਟੋ ਤਾਂ ਨਹੀਂ ਲਾਈ ਕਿਉਂਕਿ ਮੈਂ ਇਹਦਾ ਨਮਕ ਖਾਧਾ। ਪਰ ਸ਼ਰਮ ਆਉਣੀ ਚਾਹੀਦੀ ਇਸ ਬੰਦੇ ਨੂੰ ਕਿ ਮੈਂ ਹੱਲੇ ਵੀ ਉਹ ਈਣ ਮੰਨਦਾ ਬਈ ਛੱਡੋ। ਇਹ ਉਸ ਬੰਦੇ ਲਈ ਗੱਲ ਕਰਦਾ ਜਿਹਨੇ ਉਹ ਕਰਤੂਤਾਂ ਕੀਤੀਆਂ ਹੈ, ਉਹ ਵੀ ਤਾਂ ਦੂਜੀ ਲਈ ਫਿਰਦਾ। ਹੁਣ ਜਾ ਕੇ ਉਹ ਉੱਥੇ ਪ੍ਰੇਮਾਨੰਦ ਕੋ ਬਹਿ ਗਿਆ, ਆਖੇ ਜੀ ਮੇਰੀ ਕਿਡਨੀ ਲੈ ਲਓ। ਇਸ ਗਧੇ ਨੂੰ ਪਹਿਲਾਂ ਨਹੀਂ ਪਤਾ ਵੀ ਉਹ ਕਈਆਂ ਨੂੰ ਕਿਡਨੀ ਤੋਂ ਮਨਾ ਕਰ ਚੁੱਕਾ। ਇਦਾਂ ਦੇ ਡਰਾਮੇ ਕਰਨ ਵਾਲੇ ਦੇ ਬੰਦੇ ਕੁੰਦਰੇ ਬਾਰੇ ਮੈਂ ਇਹ ਵੀ ਜਾਣਦਾ ਕਿ ਨੇਪਾਲ ਤੋਂ ਇੰਗਲੈਂਡ ਦੇ ਵਿੱਚ, ਕੈਨੇਡਾ ਦੇ ਵਿੱਚ ਬਹੁਤ ਸ਼ਾਲ ਵੇਚੇ ਨੇ ਮਹਿੰਗੇ ਮਹਿੰਗੇ, ਕਿਵੇਂ ਇਹ ਬਣਿਆ, ਹਨਾ? ਹੋਰ ਵੀ ਮੈਂ ਗੱਲਾਂ ਬਹੁਤ ਜਾਣਦਾ। ਜਿਹੜੇ ਕਹਿੰਦੇ ਫਿਰਦੇ ਆ ਕਿ ਸਾਨੂੰ ਕੇਪੀਐਸ ਗਿੱਲ ਧੱਕੇ ਨਾਲ ਲੈ ਜਾਂਦਾ ਸੀ, ਉਦੋਂ ਦੁਹਾਈਆਂ ਦਿੰਦੇ ਸੀ ਆਪਣੇ ਲਿੰਕ ਦੀਆਂ, ਸਾਡੇ ਲਿੰਕ ਹੈ, ਕੋਈ ਕੰਮ ਹੋਏ ਤਾਂ ਦੱਸਿਓ। ਉਦੋਂ ਫੁੱਲ ਫੁਕਰੀਆਂ ਮਾਰੀਆਂ ਹੋਈਆਂ ਨੇ। ਇਨੀ ਇਹ ਮੋਹਰੇ ਕੀਤਾ ਹੋਇਆ ਆਪ ਭੌਂਕਣ। ਮੇਰਾ ਲੈਵਲ ਉਹਨਾਂ ਨਾਲ ਹੈ, ਇਸ ਬੰਦੇ ਨਾਲ ਨਹੀਂ ਹੈਗਾ। ਇਹ ਤਾਂ ਬਾਈ ਜੀ ਬਾਈ ਜੀ ਹੱਥ ਜੋੜ ਜੋੜ ਕੇ ਪਹੁੰਚੇ ਨੇ ਇੱਥੇ ਤੱਕ। ਇਹਨਾਂ ਦੇ ਬੰਦੇ ਚੈਨਲ ਦੇ ਨਾਂ ਤੇ ਵੀ ਮੇਰੇ ਨਾਲ ਕਈ ਮਹੀਨੇ ਹੇਰਾਫੇਰੀ ਕਰ ਗਏ। ਜਿਨ੍ਹਾਂ ਦੀ ਗੱਲ ਕਰਦੇ ਲੈ ਕੇ ਆਉਣ, ਲਾਈਵ ਕਰਾਂਗੇ ਗੱਲ, ਫੇਰ ਦੱਸਾਂਗੇ ਕਈ ਰਿਸ਼ਤੇਦਾਰਾਂ ਤੋਂ ਜਦੋਂ ਝੂਠੇ ਪੈ ਗਏ। ਮਿਹਰਬਾਨੀ, ਸ਼ੁਕਰੀਆ।